ਐਨ ਜੇ ਗੱਲ ਕਰੀਏ ਇੰਡੀਆ ਦੀ ਕੈਪੀਟਲ ਦਿੱਲੀ ਦੀ, ਅੱਜ ਕੱਲ ਟੱਕਰ ਪੰਜਾਬ ਦੇ ਨਾਲ ਐਨ ਵੱਡੇ ਹਾਈਵੇ ਉਹਦੇ ਉੱਤੇ ਛਿੜੀ ਹੋਈ ਹੈ, ਪਰ ਪਹਿਲਵਾਨੀ ਦੀ ਜਮਾਤ ਦੇਖ ਲੈ ਵਿੱਚ ਅੱਜ ਧੰਗੇੜੇ ਨੇ ਵੜੀ ਹੋਈ ਹੈ ਔਰ ਦੁਨੀਆ ਦੇ ਵੱਡੇ ਮਸਲਾਂ ਦੀਆਂ ਵੱਡੀਆਂ ਬਾਤਾਂ ਪੈ ਰਹੀਆਂ। ਔਰ ਨਜ਼ਾਰਾ ਜਿਹੜਾ ਬੱਝਾ ਹੋਇਆ ਹੈ। ਅਮਨ ਫਗਵਾੜਾ, ਰਾਜ ਰਾਈਏਵਾਲ, ਕਮਰ ਕੱਸੇ ਕੱਸ ਲਿਓ। ਆਪਾਂ ਇੱਕ ਇੱਕ ਕੁਸ਼ਤੀ ਜਿਹੜੀ ਕੰਟੀਨਿਊ ਕਰਾਵਾਂਗੇ। ਆਹ ਬਾਤ ਜੀ ਮੈਂ ਦੇਖ ਲਈ, ਆਹ ਅੰਬਰਾਂ ਤੱਕ ਵਧਾਵਾਂਗੇ। ਉਧਰ ਮੁੰਡਾ ਰਣਜੀਤ ਹੈ, ਜਿਹਦੇ ਬਾਪੂ ਨੇ ਵੀ ਵੱਡੀ ਪਹਿਲਵਾਨੀ ਕੀਤੀ ਹੈ। ਅੱਜ ਪਿਓ ਦੇ ਜਿਹੜੇ ਸਰਨਾਮਿਆਂ ਦੇ ਉੱਤੇ ਜਿਹੜਾ ਬਾਤਾਂ ਜਿਹੜੀਆਂ ਪੈਣ ਜੋਗੀਆਂ। ਵੱਡੀ ਮੁਬਾਰਕਬਾਦ ਸਾਰੇ ਉਸਤਾਦਾਂ ਨੂੰ ਜਿਨ੍ਹਾਂ ਦੇ ਪੱਠੇ ਜਿਹੜੇ ਅੱਜ ਸਿਰਾ ਕਰਾਈ ਜਾਂਦੇ ਆ। ਵਾਕਈ ਜੀ ਮੈਂ ਵੱਡੇ ਰਿਕਾਰਡ ਵਿੱਚ ਅਖਾੜੇ ਤੇ ਬਣਾਈ ਜਾਂਦੇ ਆ। ਬੱਲੇ ਬੱਲੇ ਜਿਹੜੀ ਹੋ ਰਹੀ ਹੈ ਸਚਿਨ ਦਿੱਲੀ ਦੇ ਵਿਚਕਾਰ ਤੇ ਗੁਰਨਾਮ ਪਹਿਲਵਾਨ ਦੇ ਵਿਚਕਾਰ ਬਹੁਤ ਹੀ ਸਿਰੇ ਦੀ ਟੱਕਰ ਜਿਹੜੀ ਚੱਲ ਰਹੀ ਹੈ ਕਿ ਮੱਲ ਘੁਲਦੇ ਵਿੱਚ ਅਖਾੜੇ। ਆਓ ਸਿਮਰਨ ਪਹਿਲਵਾਨ ਪਟਿਆਲਾ ਤੇ ਜੱਟ ਪਹਿਲਵਾਨ ਮਾਹੋਰਾਣਾ, ਇਹ ਪਹਿਲਵਾਨ ਵੀ ਆਜੋ ਕਿਰਾ।
ਹੈਲੋ, ਸਾਊਂਡ ਵਾਲਾ ਵੀ ਧਿਆਨ ਦਿਓ ਮੇਰੇ ਕਰਕੇ, ਸਟੇਜ ਵਾਲੇ ਮਾਈਕ ਦੀ ਵਿਸਲ ਹੈ।
ਜਿਹਨੇ ਕਰਾਈ ਕੁਸ਼ਤੀ ਬੜੀ, ਕੀ ਨਾਂ ਹੈ ਮੁੰਡੇ ਦਾ?
ਜੱਟ ਮਾਹੋਰਾਣਾ, ਹਾਂਜੀ ਕਰੋ ਕੁਸ਼ਤੀ ਸਟਾਰਟ।
ਚਲੋ ਭਾਈ ਪਹਿਲਵਾਨ ਧਿਆਨ ਦਿਓ, ਜਿਹੜੇ ਬੱਲ ਪਹਿਲਵਾਨਾਂ ਦੀਆਂ ਹੱਥ ਜੋੜੀਆਂ ਹੋਈਆਂ ਹੋਈਆਂ ਸਾਰੇ ਮੱਲ ਤਿਆਰ ਹੋ ਜਿਓ। ਤਕਰੀਬਨ ਪੰਜ ਸੱਤ ਕੁਸ਼ਤੀਆਂ ਜਿਹੜੀਆਂ ਬਾਕੀ ਆ, ਇਹ ਨੋਟ ਕਰਿਓ। ਉਧਰ ਗੂੰਗਾ ਪਹਿਲਵਾਨ ਪੱਪੂ ਰਾਮ ਪੂਰਾ ਕਹਿ ਲਓ ਵੀ ਪੰਜ ਸੱਤ ਸੌ ਡੰਡ ਲਾਏ ਇਹਨੇ ਵੀ, ਇਹਦਾ ਵੱਧ ਤੋਂ ਵੱਧ ਮਾਨ ਸਨਮਾਨ ਕਰਿਓ, ਨੋਟ ਕਰਿਓ। ਲਾ ਲਓ ਮੇਰਾ। ਵਾਹ ਵੀ ਗੱਲ, ਚੱਲਦੀਆਂ ਹੋਈਆਂ ਕੁਸ਼ਤੀਆਂ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਨੂੰ ਜਿੱਤਦਾ ਕੌਣ ਹਾਰਦਾ ਹੈ, ਬਾਤ ਸਮੇਂ ਦੀ ਹੈ ਭਾਈ, ਬਾਤ ਸਮੇਂ ਦੀ ਹੈ।
ਵਾਹ ਵਾਕਈ ਸਿਰੇ ਦਾ ਮੁਕਾਬਲਾ ਜਿਹੜਾ ਚੱਲ ਰਿਹਾ ਹੈ, ਚੱਲਦਾ ਹੋਇਆ ਬਾਟਾ ਜੋਰ ਟਾਈਗਰ ਮੋਟਾ ਸਿੰਘ। ਵਾਕਈ ਜਿਹੜੀਆਂ ਬਾਤਾਂ ਸਿਰੇ ਦੀਆਂ ਪੈ ਰਹੀਆਂ, ਰਿਕਾਰਡ ਜਿਹੜੇ ਬਣਦੇ ਜਾ ਰਹੇ ਅੱਜ ਧੰਗੇੜੇ ਪਿੰਡ ਦੀ ਮਹਾਨ ਸਰਜ਼ਮੀਨ ਦੇ ਉੱਤੇ। ਪਰ ਦੇਖੋ ਚੱਪਾ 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 ਚਰਖਾ ਚੱਲਣ ਵਾਲੀ ਗੱਲ ਜਿਹੜੀ ਉਹ ਹੋਈ ਪਈ ਹੈ। ਉੱਥੇ ਵੱਡੇ ਮਾਨ ਸਨਮਾਨ ਜਿਹੜੇ ਕੀਤੇ ਜਾ ਰਹੇ ਹੈ।
ਹੈਲੋ ਢੋਲੀ, ਢੋਲ ਬੰਦ ਕਰੋ ਜੀ, ਢੋਲੀ ਢੋਲ ਬੰਦ ਕਰੋ ਇੱਕ ਵਾਰੀ। ਲੈ ਕੇ ਉਧਰ ਭਾਰਤ ਮੱਲ ਸਮਰਾਟ ਗੁਰਮੁਖ ਪਹਿਲਵਾਨ ਜੀ ਪਟਿਆਲਾ ਤੇ ਕੁਸ਼ਤੀ ਦੇ ਬਾਬਾ ਬੋਹੜ ਪਹਿਲਵਾਨ ਸਿਕੰਦਰ ਸਿੰਘ ਜੀ ਆਲਮਗੀਰ, ਇਹਨਾਂ ਦਾ ਅੱਜ ਧੰਗੇੜੇ ਦੇ kushti Dangal ਦੇ ਵਿੱਚ ਵਿਸ਼ੇਸ਼ ਮਾਨ ਸਨਮਾਨ ਕੀਤਾ ਜਾਣਾ ਹੈ। ਬੇਨਤੀ ਹੈ ਜੀ ਮੰਚ ਦੇ ਅੱਗੇ ਆ ਜਾਣਾ, ਗੇੜਾ ਲਵਾਉਣਾ ਹੈ। ਭਾਰਤ ਮੱਲ ਸਮਰਾਟ ਗੁਰਮੁਖ ਪਹਿਲਵਾਨ ਜੀ ਪਟਿਆਲਾ।
ਮੈਂ
ਜਿਨ੍ਹਾਂ ਨੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਪਹਿਲਵਾਨ ਦੇ ਲੇਖੇ ਲਾਈ ਹੈ। ਅਗਲੀ ਗੱਲ ਕੁਲਵੀਰ ਕਾਈਨੌਰ ਜੀ।
ਮੈਂ ਬੇਨਤੀ ਕਰਦਾ ਹਾਂ, ਸਿਕੰਦਰ ਪਹਿਲਵਾਨ ਜੀ ਆਲਮਗੀਰ ਬਾਬਾ ਬੋਹੜ ਕੁਸ਼ਤੀ ਦੇ ਮੰਨੇ ਗਏ ਆ, ਚੋਟੀ ਦੇ ਰੁਸਤਮ ਤਿਆਰ ਕੀਤੇ, ਭਾਵੇਂ ਗੱਲ ਫਤਿਹ ਪਹਿਲਵਾਨ ਦੀ ਹੋਵੇ, ਭਾਵੇਂ ਕੇਰ ਪਹਿਲਵਾਨ ਦੀ, ਭਾਵੇਂ ਸਵੇਰ ਪਹਿਲਵਾਨ ਦੀ, ਅਮਰੀਕ ਪਹਿਲਵਾਨ ਰੌਣੀ, ਪੰਮਾ ਪਹਿਲਵਾਨ ਆਲਮਗੀਰ, ਸਤੀਸ਼ ਆਲਮਗੀਰ, ਧਰਮਿੰਦਰ ਆਲਮਗੀਰ, ਨਾਲੀ ਨੰਦਾ ਪਹਿਲਵਾਨ ਜੀ, ਹਰਵਿੰਦਰ ਪਹਿਲਵਾਨ। ਇਸੇ ਤਰ੍ਹਾਂ ਜੇ ਗੱਲ ਕਰੀਏ ਆਲਮਗੀਰ, ਗੱਲ ਵੀ ਦਰਜਣਾ ਰੁਸਤਮ ਤੇ ਤਿਆਰ ਕੀਤੇ ਅਖਾੜੇ ਆਲਮਗੀਰ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਿਕੰਦਰ ਪਹਿਲਵਾਨ ਜੀ ਹੋਰਾਂ ਦੀ। ਇਸੇ ਤਰ੍ਹਾਂ ਜੇ ਗੱਲ ਕਰੀਏ ਦੂਜਾ ਜਿਹੜਾ ਮਾਨ ਸਨਮਾਨ ਹੋਣਾ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਗੁਰਮੁਖ ਪਹਿਲਵਾਨ ਜੀ ਪਟਿਆਲਾ, ਭਾਰਤ ਮੱਲ ਸਮਰਾਟ, ਏਸ਼ੀਅਨ ਗੇਮਾਂ ਦੇ ਵਿੱਚ ਜਿੱਥੇ ਸਿਲਵਰ ਮੈਡਲ, ਇਸੇ ਤਰ੍ਹਾਂ ਏਸ਼ੀਅਨ ਚੈਂਪੀਅਨ ਚੈਂਪੀਅਨਸ਼ਿਪ ਦੇ ਵਿੱਚ ਬ੍ਰੌਂਜ਼ ਮੈਡਲ, ਤੇ ਨਾਲ ਹੀ ਜੇ ਗੱਲ ਕਰੀਏ ਛੇ ਵਾਰ ਦੇ ਜਿਹੜੇ ਕਿ ਨੈਸ਼ਨਲ ਚੈਂਪੀਅਨ ਹੈ, ਸੀਨੀਅਰ ਨੈਸ਼ਨਲ ਜੋ ਗੋਲਡ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਣੇ ਸਮੇਂ ਦੇ ਪ੍ਰਸਿੱਧ ਮੱਲ ਗੁਰਮੁਖ ਪਹਿਲਵਾਨ ਜੀ ਪਟਿਆਲਾ, ਉਹਨਾਂ ਦਾ ਜਿਹੜਾ ਵੱਡਾ ਮਾਨ ਸਨਮਾਨ ਕੀਤਾ ਜਾਣਾ ਹੈ। ਦੋ ਵੱਡੇ ਮਾਨ ਸਨਮਾਨ ਜਿਹੜੇ ਕੀਤੇ ਜਾਣੇ ਅੱਜ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦੋਨਾਂ ਪਹਿਲਵਾਨਾਂ ਦਾ, ਬਹੁਤ ਬਹੁਤ ਧੰਨਵਾਦ। ਲਓ ਯਾਦਗਾਰੀ ਤਸਵੀਰਾਂ ਹੋਣੀਆਂ, ਬਹੁਤ ਬਹੁਤ ਧੰਨਵਾਦ ਕਰਦੇ ਇੱਕ ਵਾਰ ਫਿਰ ਤੋਂ। ਹਾਂਜੀ, ਕੈਰੀ ਔਨ ਜੀ।
ਉਧਰ ਵੱਡੇ ਸਨਮਾਨ ਜਿਹੜੇ ਕੀਤੇ ਜਾ ਰਹੇ ਹੈ ਅੱਜ ਧੰਗੇੜੇ ਪਿੰਡ ਦੀ ਧਰਤੀ ਦੇ ਉੱਤੇ ਸਿਕੰਦਰ ਪਹਿਲਵਾਨ ਜੀ ਆਲਮਗੀਰ ਉਹਨਾਂ ਦੇ ਐਨ। ਜੇ ਗੱਲ ਕਰੀਏ ਨਾਲ ਗੁਰਮੁਖ ਪਹਿਲਵਾਨ ਜੀ, ਭਾਰਤ ਮੱਲ ਸਮਰਾਟ, ਦੁਨੀਆ ਦੇ ਵੱਡੇ ਖਿਤਾਬ ਜਿੱਤੇ ਹੈ। ਪਰ ਬੱਲੇ ਬੱਲੇ ਜਿਹੜੀ ਹੋ ਰਹੀ ਹੈ ਅੱਜ ਵਿੱਚ ਮੈਦਾਨਾਂ ਦੇ, ਅੱਜ ਦੁਨੀਆ ਪੁੱਜੀ ਹੋਈ ਹੈ ਧੰਗੇੜੇ ਪਿੰਡ ਦੀਆਂ ਬਰੂਹਾਂ ਤੇ ਇਸ ਪਵਿੱਤਰ ਸਥਾਨਾਂ ਤੇ। ਐਨ ਜੇ ਗੱਲ ਕਰੀਏ ਨੌਵੇਂ ਪਾਤਸ਼ਾਹ ਨੇ ਪਵਿੱਤਰ ਚਰਨ ਪਾਏ, ਐਨ ਵੱਡੀਆਂ ਬਾਤਾਂ ਜਿਹੜੀਆਂ ਇਸ ਨਗਰ ਦੀਆਂ ਹੋਈਆਂ ਤੇ ਦੁਨੀਆ ਦੇ ਇਤਿਹਾਸਕ ਸਰਨਾਮੇ ਜਿਹੜੇ ਸਾਂਝੇ ਹੋਏ। ਤੀਜੇ ਵਿਸ਼ਾਲ kushti Dangal ਦੇ ਉੱਤੇ ਬਾਤਾਂ ਪੈ ਰਹੀਆਂ। ਘੋੜਾ ਬਾਬਾ ਫਲਾਹੀ ਤੇ ਜੱਗਾ ਆਲਮਗੀਰ, ਇਹ ਪਹਿਲਵਾਨ ਵਾਰਮ ਅਪ ਹੋ ਜਾਣਗੇ ਬਾਹਰਲੀ ਸਾਈਡ।
ਵਾਹ ਜੀ ਵਾਹ। ਲਓ ਜੀ ਦਰਸ਼ਕ ਵੀਰੋ, ਪ੍ਰੇਮਿਓ, ਤੇ ਇੱਕ ਪਾਸੇ ਆਲਮਗੀਰ ਕੁਸ਼ਤੀ ਅਖਾੜੇ ਦੇ ਪਹਿਲਵਾਨ, ਇੱਕ ਪਾਸੇ ਹਿੰਦੁਸਤਾਨ ਦੇ ਪਹਿਲਵਾਨ।
ਉਧਰ
ਇੱਕ ਵਾਰ ਦੋਨੇ ਮਹਾਨ ਸ਼ਖਸੀਅਤਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਕੇ ਇਹਨਾਂ ਦਾ ਸਵਾਗਤ ਕਰੋ ਜੀ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਸਾਡੀ ਸਮੁੱਚੀ ਪ੍ਰਬੰਧਕ ਕਮੇਟੀ, ਬੇਅੰਤ ਪਹਿਲਵਾਨ ਜੀ ਤੇ ਸਾਡੇ ਨਿਰਮਲ ਸਿੰਘ ਜੀ, ਹੋਰ ਸਾਡੇ ਨਗਰ ਦੇ ਪਤਵੰਤੇ ਸੱਜਣ, ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਵੱਲੋਂ ਮਹਾਨ ਸ਼ਖਸੀਅਤਾਂ ਦੇ ਮਾਣ ਸਨਮਾਨ ਕੀਤੇ ਗਏ ਨੇ। ਉਧਰ ਝੰਡੀ ਵਾਲੇ ਪਹਿਲਵਾਨ ਗੇੜਾ ਲਾ ਰਹੇ ਨੇ, ਸੰਗਤ ਨੂੰ ਬੇਨਤੀ ਹੈ ਮਾਣ ਸਨਮਾਨ ਕਰੋ। ਅਗਲੀ ਗੱਲ ਸਾਡੇ ਸਿਮਰਜੀਤ ਸਿੰਘ ਜੀ ਚੀਮਾ, ਕੁਸ਼ਤੀ ਕਮੈਂਟੇਟਰ, ਫਤਿਹਗੜ੍ਹ ਸਾਹਿਬ।
ਵਾਹ ਜੀ ਵਾਹ, ਬਹੁਤ ਹੀ ਪਿਆਰੀ ਕੁਸ਼ਤੀ ਜਿਹੜੀ ਚੱਲ ਰਹੀ ਹੈ। ਪਰ ਉਧਰ ਦੇਖੋ ਮੁੰਡਾ ਗੁਰਨਾਮ, ਐਨ ਜੇ ਗੱਲ ਕਰੀਏ ਨਾਮ ਦੇ ਵਿੱਚ ਇਹ ਪੂਰਾ ਦਮ। ਵਾਹ, ਤਾੜੀ ਮਾਰ ਦਿਓ ਇੱਕ ਵਾਰੀ। ਦਿੱਲੀ ਵਾਲੇ ਨੂੰ ਜਿੱਤ ਕਰਕੇ ਸਚਿਨ ਨੂੰ ਜਿਹੜਾ ਗੁਰਨਾਮ ਬੱਲੇ ਬੱਲੇ ਕਰਾ ਗਿਆ ਹੈ। ਆਓ ਕਿਰਾ ਅਗਲੇ ਵਾਲਾ ਖੜਾ ਪਾਤਸ਼ਾਹ ਦੇ ਵਿੱਚ ਜਾਂਦੇ।